ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਸੂਟ ਦਿਖਾਉਣਾ ਤੁਹਾਨੂੰ ਮੈਂ ਕਾਟਨ ਦੇ, ਤੇ ਵੀਡੀਓ ਲੇਟ ਸ਼ੁਰੂ ਕੀਤੀ ਹੈ ਤੇ ਇਸ ਕਰਕੇ ਮੈਂ ਇਕੱਲਾ ਹੀ ਵੀਡੀਓ ਲੱਗਾ ਹਾਂ ਬਣਾਉਣ, ਸ਼ੂਟ ਕਰਨ ਲੱਗਾ। ਤੇ ਸੋ ਜਿੱਦਾਂ ਦੀ ਵੀ ਬਣੂਗੀ ਤੇ ਐਕਸੈਪਟ ਕਰਿਓ ਵੀਡੀਓ ਨੂੰ, ਪ੍ਰਵਾਨ ਕਰਿਓ। ਤੇ ਬਾਬਾ ਜੀ ਨੇ ਬਲੇਸਿੰਗ ਲੈ ਕੇ ਤੇ ਤੁਹਾਡਾ ਆਸ਼ੀਰਵਾਦ ਲੈ ਕੇ ਨਾਲ ਹੀ ਕਰਦੇ ਆਪਾਂ ਵੀਡੀਓ ਸ਼ੁਰੂ। ਸੂਟ ਦਿਖਾਉਣੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਕਾਟਨ ਦੇ। ਲਓ ਜੀ, ਇਹ ਪਹਿਲਾ ਸੂਟ ਆ ਗਿਆ ਜੇ ਕਾਟਨ ਦਾ, ਬਹੁਤ ਸ਼ਾਨਦਾਰ ਸੂਟ ਸੀ। ਤੇ ਇਹ ਤੁਸੀਂ ਪ੍ਰਿੰਟ ਪਹਿਲਾਂ ਵੇਖੇ ਸਾਡੇ ਕੋਲ ਬਹੁਤ ਜ਼ਿਆਦਾ ਜਿਹੜੇ ਹੈਗੇ ਆਪਾਂ ਸੇਲ ਕੀਤੇ ਆ। ਇਹਦੇ ਵਿੱਚ ਦੁਪੱਟੇ ਨਾਲ ਵੀ ਆਏ ਸੀ ਆਪਣੇ ਕੋਲ ਤੇ ਬਾਟਮ ਵਰਕ ਦੇ ਨਾਲ ਵੀ। ਤੇ ਹੁਣ ਇਹ ਜਿਹੜਾ ਪ੍ਰਿੰਟ ਆ, ਇਹ ਆਪਣੇ ਕੋਲ ਹੈਗਾ ਜੇ ਆਲ ਓਵਰ। ਤੇ ਕੱਟ ਜਿਹੜੀ ਇਹਦੀ ਹੈਗੀ ਜੇ, ਉਹ ਹੈਗੀ ਜੇ ਸਾਢੇ ਤਿੰਨ ਮੀਟਰ ਦੀ ਵੱਡੇ ਬਰ ਦੇ ਵਿੱਚ। ਫੈਬਰਿਕ ਤੁਸੀਂ ਜਿਹੜਾ ਜੇ ਵੇਖ ਸਕਦੇ ਜੇ, ਪੂਰਾ ਘੈਂਟ ਤੇ ਕੁਆਲਿਟੀ ਜ਼ਬਰਦਸਤ। ਰੇਟ ਇਹਦਾ ਕੀ ਆ? ਸਿਰਫ ਪੰਜ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ ਇਹਨਾਂ ਤੇ। ਤੁਸੀਂ ਕਿਤੇ ਵੀ ਘਰ ਬਹਿ ਕੇ ਜਿਹੜਾ ਜੇ ਇੱਕ ਸੂਟ ਆਰਡਰ ਕਰ ਸਕਦੇ ਜੇ। ਤੇ ਇਹ ਜਿਹੜਾ ਪ੍ਰਿੰਟ ਆ, ਇਹ ਤੁਸੀਂ ਚੈੱਕ ਕਰ ਲਓ। ਤੇ ਇਦਾਂ ਦੀ ਵੀਡੀਓ ਅੱਜ ਜਿੱਦਾਂ ਦੀ ਬਣਨ ਲੱਗੀ ਆ, ਇਹਨੂੰ ਵੀਡੀਓ ਨੂੰ ਤੁਸੀਂ ਇਦਾਂ ਹੀ ਐਕਸੈਪਟ ਕਰਿਓ। ਤੇ ਇਹ ਚੈੱਕ ਕਰ ਲਓ ਪਹਿਲਾ ਸੂਟ। ਅੱਗੇ ਅੱਗੇ ਤੁਹਾਨੂੰ ਮੈਂ ਦਿਖਾਈ ਜਾਂਦਾ, ਸੂਟ ਬਹੁਤ ਨੇ ਆਪਣੇ ਕੋਲ। ਲਓ ਜੀ, ਨੈਕਸਟ ਪ੍ਰਿੰਟ ਆ ਗਿਆ ਜੇ, ਬਹੁਤ ਸੋਹਣਾ ਪ੍ਰਿੰਟ। ਤੁਹਾਨੂੰ ਮੈਂ ਦੱਸੂੰਗਾ ਵੀ ਸਾਰੇ ਜਿਹੜੇ ਨੇ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਨੇ ਤੇ ਸੋਹਣੇ ਸੋਹਣੇ ਨੇ। ਇੱਕ ਤੋਂ ਇੱਕ ਸੋਹਣਾ ਪ੍ਰਿੰਟ ਆ, ਇੱਕ ਤੋਂ ਇੱਕ ਬਾਕਮਾਲ ਪ੍ਰਿੰਟ ਨੇ। ਤੇ ਇਹ ਹੈਗਾ ਜੇ ਕਾਟਨ ਦਾ। ਇਹ ਨਾ ਤੁਸੀਂ ਸ਼ਾਇਦ ਹੋ ਸਕਦਾ ਕੱਲ੍ਹ ਪਰਸੋਂ ਮੇਰੀ ਇੱਕ ਹੋਰ ਵੀਡੀਓ ਵੇਖੀ ਹੋਊਗੀ ਜਾਰਜੱਟ ਦੀ, ਜਿਹਦੇ ਵਿੱਚ ਸੈਲਫ ਚੈੱਕ ਦੇ ਉੱਤੇ ਜਾਰਜੱਟ ਸੀਗੀ, ਤੇ ਉਹਦੇ ਵਿੱਚ ਆਹ ਪ੍ਰਿੰਟ ਵੀ ਵੇਖਿਆ ਹੋਊਗਾ ਤੁਸੀਂ ਜ਼ਰੂਰ। ਹੋਰ ਵੀ ਪ੍ਰਿੰਟ ਜਿਹੜੇ ਮੈਂ ਤੁਹਾਨੂੰ ਦਿਖਾਉਣਾ, ਸੇਮ ਇਹਦੇ ਨਾਲ ਰਲਦੇ ਮਿਲਦੇ ਪ੍ਰਿੰਟ ਨੇ ਜਾਰਜੱਟ ਦੇ ਵੀ, ਪਰ ਇਹ ਜਿਹੜੇ ਆ ਇਹ ਕਾਟਨ ਆ। ਕਾਟਨ ਵੀ ਬਹੁਤ ਜ਼ਿਆਦਾ ਟੌਪ ਦੀ ਕੁਆਲਿਟੀ ਦੇ ਨਾਲ ਆ। ਬੀਬਾ ਕਾਟਨ ਦਾ ਪ੍ਰਿੰਟ ਆ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ ਪੰਜ ਸੌ ਪੰਜਾਹ ਰੁਪਏ ਬਿਨਾਂ ਦੁਪੱਟੇ ਤੋਂ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਵੀ ਤੁਸੀਂ ਵੇਖ ਸਕਦੇ ਜੇ, ਚੈੱਕ ਕਰੀ ਜਾਓ ਬਸ ਤੁਸੀਂ, ਤੁਹਾਨੂੰ ਮੈਂ ਪ੍ਰਿੰਟ ਦਿਖਾਈ ਜਾਣੇ ਆ। ਤੇ ਅੱਜ ਦੀ ਵੀਡੀਓ ਜਿਹੜੀ ਆ ਉਹ ਸਾਰੀ ਤੁਸੀਂ ਇਦਾਂ ਹੀ ਪਲੀਜ਼ ਚੈੱਕ ਕਰਿਓ। ਲਓ ਜੀ, ਅੱਗੇ ਆ ਗਿਆ ਨੈਕਸਟ ਪ੍ਰਿੰਟ ਆਪਣੇ ਕੋਲ। ਇਹ ਵੀ ਪ੍ਰਿੰਟ ਬਹੁਤ ਸ਼ਾਨਦਾਰ ਆ, ਇਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਇਹਨੂੰ ਮੈਂ ਤੁਹਾਨੂੰ ਆ ਲਓ ਇੱਧਰੋਂ ਖੋਲ੍ਹ ਕੇ ਦਿਖਾ ਦਿੰਦਾ। ਆ ਲਓ ਜੀ, ਕਿਉਂਕਿ ਅੱਜ ਨਾ ਥੋੜ੍ਹਾ ਜਿਹਾ ਮੈਂ ਵੀ ਕਿਤੇ ਬਾਹਰ ਸੀਗਾ ਤੇ ਲੇਟ ਫ੍ਰੀ ਹੋਇਆ, ਤੇ ਮੈਨੂੰ ਇਹ ਆ ਕਿ ਇੱਕ ਵਾਰੀ ਵੀਡੀਓ ਜੇ ਬਣ ਜੇ ਤੇ ਸਵੇਰੇ ਆਪਾਂ ਪੋਸਟ ਕਰਨ ਵਾਲੇ ਬਣਾਂਗੇ। ਤੇ ਸੋ ਵੀਡੀਓ ਜਿਹੜੀ ਆਪਾਂ ਬਣਾ ਕੇ ਪੋਸਟ ਕਰਤੀ ਆ, ਤੇ ਇਹ ਬਣਾਈ ਆ ਕਹਿ ਲਓ ਇੱਕ ਤਰ੍ਹਾਂ ਦੀ ਟੈਂਪਰੇਰੀ ਵੀਡੀਓ। ਆ ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਤੇ ਆ ਲਓ ਚੈੱਕ ਕਰੋ, ਇਹ ਵੀ ਬਿਨਾਂ ਦੁਪੱਟੇ ਤੋਂ ਜੇ, ਰੇਟ ਸੇਮ ਜੇ, ਰੇਂਜ ਸੇਮ ਜੇ, ਤੇ ਫੈਬਰਿਕ ਜਿਹੜਾ ਆ ਉਹ ਤਾਂ ਤੁਸੀਂ ਵੇਖਣ ਹੀ ਡਏ ਜੇ, ਬਹੁਤ ਜ਼ਬਰਦਸਤ ਕੁਆਲਿਟੀ ਹੈ ਕਾਟਨ ਦੇ ਵਿੱਚ। ਆ ਵੀ ਪ੍ਰਿੰਟ ਜਿਹੜਾ ਹੈਗਾ, ਇਹ ਵੀ ਬਹੁਤ ਜ਼ਿਆਦਾ ਡਿਮਾਂਡ 'ਚ ਰਿਹਾ ਹੈਗਾ ਤੇ ਇਹ ਦੁਬਾਰੇ ਆ ਗਿਆ ਜੇ ਆਪਣੇ ਕੋਲ ਰਿਪੀਟ ਦੇ ਉੱਤੇ। ਤੇ ਜਿਹੜੇ ਜਿਹੜੇ ਕਸਟਮਰ ਦੇ ਆਰਡਰ ਰਹਿਣ ਡਏ ਸੀਗੇ ਇਸ ਸੂਟ ਨੂੰ ਲੈ ਕੇ, ਤੇ ਉਹ ਆਪਣੇ ਆਰਡਰ ਜਿਹੜੇ ਆ ਉਹ ਕਲੀਅਰ ਕਰਵਾ ਸਕਦੇ ਜੇ ਤੁਸੀਂ। ਜੇ ਤੁਹਾਡੀ ਅਜੇ ਵੀ ਡਿਮਾਂਡ ਹੈਗੀ ਆ ਤੇ ਆਪਾਂ ਇਹ ਤੁਹਾਨੂੰ ਜ਼ਰੂਰ ਭੇਜਾਂਗੇ। ਇਹ ਵੀ ਕਾਟਨ ਦੇ ਵਿੱਚ ਜੇ ਤੇ ਬਹੁਤ ਹੀ ਸੋਹਣਾ ਤੇ ਬਹੁਤ ਸ਼ਾਨਦਾਰ ਪ੍ਰਿੰਟ ਜੇ ਇਹਦਾ ਆ ਗਿਆ। ਆ ਲਓ ਜੀ, ਆ ਜੇ ਪ੍ਰਿੰਟ।
ਚੈੱਕ ਕਰੋ, ਇਹ ਵੀ ਬਿਨਾਂ ਦੁਪੱਟੇ ਤੋਂ ਜੇ ਸੂਟ, ਰੇਂਜ ਸੇਮ ਉਹੀ ਜੇ, ਸੇਮ ਕੁਆਲਿਟੀ ਆ, ਸੇਮ ਸੂਟ ਨੇ, ਬਹੁਤ ਜ਼ਬਰਦਸਤ ਕੁਆਲਿਟੀ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਆ ਵੀ ਪ੍ਰਿੰਟ ਚੈੱਕ ਕਰੋ। ਪ੍ਰਿੰਟ ਅੱਜ ਜਿੰਨੇ ਵੀ ਆ ਨਾ ਤੁਹਾਨੂੰ ਮੈਂ ਸਾਰੇ ਦਿਖਾਊਂਗਾ, ਬਹੁਤ ਸੋਹਣੇ, ਤੇ ਪਰ ਵੀਡੀਓ ਜਿਹੜੀ ਆ ਉਹ ਤੁਹਾਨੂੰ ਮੈਂ ਇਦਾਂ ਹੀ ਦਿਖਾਊਂਗਾ। ਆ ਲਓ ਜੀ, ਆ ਲਓ ਜੀ, ਕਰ ਲਓ ਚੈੱਕ। ਤੇ ਇਹ ਬਹੁਤ ਸ਼ਾਨਦਾਰ ਤੇ ਬਹੁਤ ਜਾਨਦਾਰ ਸਟੱਫ ਜੇ। ਤੇ ਇਹ ਹੈਗੇ ਜੇ ਪਿਓਰ ਬੀਬਾ ਕਾਟਨ ਦੇ ਸੂਟ। ਪ੍ਰਿੰਟ ਵੇਖੋ ਇਹਨਾਂ ਦੇ ਤੁਸੀਂ, ਤੇ ਬਾਕੀ ਤੁਸੀਂ ਕੁਆਲਿਟੀ ਮੇਰੇ ਹੱਥ 'ਚ ਸੂਟ ਦੀ ਵੇਖ ਸਕਦੇ ਜੇ, ਪੂਰੀ ਜਾਨ ਆ ਸੂਟ ਦੇ ਵਿੱਚ। ਤੇ ਇਹਨਾਂ ਦੇ ਰੰਗ ਵੀ ਨਹੀਂ ਜੇ ਛੇਤੀ ਖਰਾਬ ਹੁੰਦੇ, ਇਹਨਾਂ ਸੂਟਾਂ ਨੂੰ ਕੁਝ ਵੀ ਨਹੀਂ ਹੁੰਦਾ। ਅੱਖਾਂ ਬੰਦ ਕਰਕੇ ਤੁਸੀਂ ਜਿਹੜੇ ਸੂਟ ਆ ਜਲਦੀ ਜਲਦੀ ਬੁੱਕ ਕਰੋ, ਆਰਡਰ ਕਰੋ। ਤੇ ਪ੍ਰਿੰਟ ਤੁਹਾਨੂੰ ਮੈਂ ਬਹੁਤ ਦਿਖਾਉਣੇ ਆ ਅੱਜ, ਬਸ ਤੁਸੀਂ ਐਂਡ ਤੱਕ ਵੇਖੀ ਜਾਓ ਬਸ। ਅੱਗੇ ਆ ਗਿਆ ਵਾਈਟ। ਵਾਈਟ ਦੇ ਉੱਤੇ ਪ੍ਰਿੰਟ ਵੇਖੋ ਕਿੰਨੇ ਸ਼ਾਨਦਾਰ ਨੇ। ਤੇ ਆ ਇੱਧਰ ਬਣੇ ਆ ਛੋਟੇ ਜਿਹੇ ਬਰਡਸ ਤੇ ਨਾਲ ਫਲਾਵਰ ਪ੍ਰਿੰਟਿੰਗ ਬਹੁਤ ਸ਼ਾਨਦਾਰ ਜੇ। ਕੱਟ ਜਿਹੜੀ ਆ ਉਹ ਹੈਗੀ ਜੇ ਵੱਡੇ ਬਰ ਦੇ ਵਿੱਚ ਇਹਨਾਂ ਦੀ, ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ ਜੇ। ਤੇ ਆਹ ਪੂਰਾ ਸੋਹਣਾ ਜਿਹਾ ਇਹਦਾ ਪ੍ਰਿੰਟ ਡਿਜ਼ਾਈਨ। ਤੇ ਇੱਧਰੋਂ ਵੀ ਤੁਹਾਨੂੰ ਮੈਂ ਦਿਖਾ ਦਾਂ ਖੋਲ ਕੇ। ਆਹ ਲਓ। ਤੇ ਇਹ ਤੁਸੀਂ ਸੋਹਣਾ ਜਿਹਾ ਪ੍ਰਿੰਟ ਮੇਰੇ ਕੋਲ ਲੈ ਸਕਦੇ ਜੇ ਸਿਰਫ ਤੇ ਸਿਰਫ ਰੇਟ ਕੀ ਦਿੱਤਾ ਤੁਹਾਨੂੰ ਆਪਾਂ, ਪੰਜ ਸੌ ਪੰਜਾਹ ਰੁਪਈਆਂ ਦਾ ਸੂਟ, ਬਹੁਤ ਸ਼ਾਨਦਾਰ। ਆ ਲਓ, ਚੈੱਕ ਕਰ ਲਓ ਇਹਨੂੰ। ਆਹ ਜੀ ਪੂਰਾ ਸੂਟ ਘੈਂਟ ਜਿਹਾ। ਆ ਵੀ ਸੂਟ ਫੇਰ ਆ ਗਿਆ ਜੇ ਰਿਪੀਟ ਦੇ ਉੱਤੇ। ਇਹ ਵੀ ਪ੍ਰਿੰਟ ਜਿਹੜਾ ਜੀ, ਇਹਦੀ ਵੀ ਬੜੀ ਜ਼ਿਆਦਾ ਡਿਮਾਂਡ ਰਹੀ ਸੀ। ਤੇ ਇਹ ਵੀ ਕਸਟਮਰ ਜਿਹੜੇ ਆ, ਇਹ ਹੁਣ ਤੱਕ ਮੈਨੂੰ ਮੈਸੇਜ ਆਉਂਦੇ ਸੀਗੇ ਕਿ ਇਸ ਪ੍ਰਿੰਟ ਦੇ ਵਿੱਚ ਸੂਟ ਦਿਓ ਜੀ ਸਾਨੂੰ, ਇਸ ਪ੍ਰਿੰਟ ਦੇ ਵਿੱਚ ਸੂਟ ਦਿਓ। ਲਓ ਆ ਗਿਆ ਜੇ, ਕਰ ਲਓ ਬੁੱਕ ਤੇ ਕਰ ਲਓ ਚੈੱਕ। ਇਹ ਵੀ ਕੁਆਲਿਟੀ ਜਿਹੜੀ ਆ ਇਹਨਾਂ ਦੀ ਬਹੁਤ ਹੀ ਸੋਹਣੀ ਆ। ਕਾਟਨ ਜਿਹੜੀ ਆ ਪਿਓਰ ਬੀਬਾ ਕਾਟਨ ਆ। ਤੇ ਜਿਨ੍ਹਾਂ ਜਿਨ੍ਹਾਂ ਕੋਲ ਪਹਿਲਾਂ ਸੂਟ ਗਏ ਨੇ ਆਲਰੇਡੀ, ਤੇ ਉਹਨਾਂ ਦੀ ਤਾਂ ਪਹਿਲੀ ਪਸੰਦ ਹੈਗੇ ਹੈਗੇ ਆ, ਤੇ ਜਿਨ੍ਹਾਂ ਕੋਲ ਨਹੀਂ ਗਏ ਉਹ ਵੀ ਆਪਣੇ ਸੂਟ ਜਿਹੜੇ ਆ ਲੈ ਸਕਦੇ ਜੇ। ਤੇ ਗਰੰਟੀ ਸਾਡੀ ਆ, ਕੁਆਲਿਟੀ ਟੌਪ ਦੀ ਆ, ਬਹੁਤ ਸੋਹਣੇ ਜਿਹੇ ਸੂਟ ਇਹ। ਆ ਵੀ ਕਰ ਲਓ ਚੈੱਕ ਪ੍ਰਿੰਟ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ। ਤੇ ਇਹਦਾ ਵੀ ਸੂਟ ਜਿਹੜਾ ਜੇ ਬੜੇ ਆਰਾਮ ਨਾਲ ਤੇ ਬਹੁਤ ਜ਼ਿਆਦਾ ਸੋਹਣਾ ਬਣਦਾ ਜੇ। ਤੇ ਇਹਦੇ ਉੱਪਰ ਤੁਸੀਂ ਆਪਣਾ ਜੋ ਮਰਜ਼ੀ ਲੈਸ ਦਾ ਵਰਕ ਜਿੱਦਾਂ ਦਾ ਮਰਜ਼ੀ ਤੁਸੀਂ ਕਰਵਾ ਸਕਦੇ ਜੇ। ਤੇ ਕੱਟ ਜਿਹੜੀ ਮੈਂ ਤੁਹਾਨੂੰ ਦੱਸ ਦਿੱਤੀ ਉਹਨਾਂ ਦੀ ਸਾਢੇ ਤਿੰਨ ਮੀਟਰ ਦੀ ਆ, ਬਰ ਜਿਹੜੇ ਵੱਡੇ ਨੇ ਇਹਨਾਂ ਦੇ। ਤੇ ਆਹ ਸ਼ਾਨਦਾਰ ਜਿਹਾ ਪ੍ਰਿੰਟ ਜੇ ਤੇ ਜਾਨਦਾਰ ਜਿਹਾ ਸੂਟ ਜੇ। ਤੇ ਅੱਜ ਦੀ ਵੀਡੀਓ ਜਿਹੜੀ ਆ ਉਹ ਤੁਹਾਨੂੰ ਸਾਰੀ ਮੈਂ ਇਦਾਂ ਹੀ ਦਿਖਾਊਂਗਾ, ਇਦਾਂ ਹੀ ਬਣਨੀ ਅੱਜ। ਪਲੀਜ਼ ਇਦਾਂ ਦੀ ਵੀਡੀਓ ਸਾਡੀ ਜਿਹੜੀ ਇਹ ਤੁਸੀਂ ਅੱਜ ਪ੍ਰਵਾਨ ਕਰਿਓ। ਲਓ ਜੀ, ਅਗਲੀ ਸ਼ੇਡ ਵੀ ਚੈੱਕ ਕਰ ਲਓ, ਬਹੁਤ ਹੀ ਪਿਆਰੀ ਸ਼ੇਡ ਜੇ ਇਹ ਵੀ, ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਜੇ।
ਲਓ ਜੀ, ਚੈੱਕ ਕਰੋ ਇਹਨੂੰ ਵੀ ਜਿਹੜੀ ਇਹਦੇ 'ਚ ਕਲਰ ਦਾ ਮਾਈਨਰ ਜਿਹਾ ਫਰਕ ਆਉਣ ਡਿਆ। ਕਲਰ ਹੈਗਾ ਇਹਦਾ ਪਿੰਕ, ਬਹੁਤ ਪਿਆਰਾ ਪਿੰਕ ਕਲਰ ਆ ਤੇ ਇਹਦਾ ਮਾਈਨਰ ਜਿਹਾ ਕਲਰ ਦਾ ਜਿਹੜਾ ਫਰਕ ਆਉਣ ਡਿਆ, ਪਰ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਰੇਟ ਇਹਦਾ ਵੀ ਸੇਮ ਹੀ ਜੇ, ਪੰਜ ਸੌ ਤੇ ਪੰਜਾਹ ਰੁਪਈਏ। ਆ ਲਓ ਜੀ, ਆਹ ਸ਼ਾਨਦਾਰ ਪ੍ਰਿੰਟ ਤੇ ਬਹੁਤ ਸੋਹਣਾ ਸੂਟ ਜੇ। ਆ ਲਓ ਜੀ, ਆ ਵੀ ਕਰ ਲਓ ਚੈੱਕ ਸੂਟ। ਇਹਦਾ ਫੈਬਰਿਕ ਜਿਹੜਾ ਜੇ ਉਹ ਹੈਗਾ ਜੇ ਮੋਡਲ ਕਾਟਨ ਦਾ ਤੇ ਬਹੁਤ ਸੋਹਣਾ ਜਿਹੜਾ ਜੇ ਸੂਟ ਆ। ਤੇ ਇਹ ਬਲੈਕ ਨਹੀਂ ਜੇ, ਬਲੂ ਆ ਤੇ ਬਲੂ ਵੀ ਜਿਹੜਾ ਜੇ ਉਹ ਬਲੈਕ ਵਰਗੀ ਟੋਨ ਹੈ ਇਹਦੀ ਤੇ ਬਹੁਤ ਹੀ ਸ਼ਾਨਦਾਰ ਪ੍ਰਿੰਟ ਜੇ, ਬਹੁਤ ਸੋਹਣਾ ਸੂਟ ਜੇ। ਇਹਦਾ ਜਿਹੜਾ ਪ੍ਰਿੰਟ ਆ ਇਹ ਬਲੈਕ ਨਹੀਂ ਗਾ, ਬਲੂ ਆ ਤੇ ਇਹਦਾ ਜਿਹੜਾ ਬਲੂ ਦਾ ਮਤਲਬ ਗ੍ਰੇਸ ਜਿਹੜੀ ਆ ਉਹ ਸੇਮ ਬਲੈਕ ਵਰਗੀ ਆ ਤੇ ਇਹ ਬਹੁਤ ਸ਼ਾਨਦਾਰ ਤੇ ਬਹੁਤ ਜਾਨਦਾਰ ਸੂਟ ਜੇ। ਥੋੜਾ ਜਿਹਾ weight ਦੇ ਵਿੱਚ ਹੈਵੀ ਆ, ਮੋਡਲ ਕਾਟਨ ਆ ਤੇ ਰੇਟ ਉਹੀ ਸੇਮ ਹੀ ਇਹਦਾ ਵੀ। ਤੁਸੀਂ ਚੈੱਕ ਕਰ ਸਕਦੇ ਜੇ ਕੁਆਲਿਟੀ ਇਹਦੀ ਮੈਂ ਤੁਹਾਨੂੰ ਦਿਖਾਉਣਾ। ਆ ਲਓ ਜੀ, ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ ਹੈ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਪੰਜ ਸੌ ਪੰਜਾਹ ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ। ਲੈ ਉਹ ਬਈ, ਆ ਵੀ ਆ ਗਿਆ ਜੇ ਰਿਪੀਟ ਦੇ ਵਿੱਚ, ਔਰੰਜ ਦੇ ਨਾਲ ਮਸਟਰਡ ਦੇ ਨਾਲ ਕੰਟਰਾਸਟ ਬਹੁਤ ਪਿਆਰਾ ਸੀ ਜੇ ਇਹਦਾ। ਤੇ ਇਹ ਤੁਸੀਂ ਬਹੁਤ ਜ਼ਿਆਦਾ ਕੀ ਕਹਿੰਦੇ ਆ ਇਹਨੂੰ ਸੂਟ ਨੂੰ ਪਿਆਰ ਦਿੱਤਾ ਸੀ ਤੇ ਬਹੁਤ ਜ਼ਿਆਦਾ ਖੁੱਲ੍ਹ ਕੇ ਆਰਡਰ ਦਿੱਤੇ ਇਹਨਾਂ ਦੇ ਤੁਸੀਂ। ਇਹ ਫੇਰ ਤੁਸੀਂ ਵੇਖ ਸਕਦੇ ਜੇ ਆਪਣੇ ਕੋਲ ਆ ਗਏ ਜੇ ਰਿਪੀਟ ਦੇ ਉੱਤੇ। ਤੇ ਇਹ ਡਿਜ਼ਾਈਨ ਬਹੁਤ ਸ਼ਾਨਦਾਰ ਨੇ। ਬਸ ਇਹ ਹੈ ਕਿ ਅੱਜ ਥੋੜ੍ਹੇ ਜਿਹੇ ਮੈਂ ਤੁਹਾਨੂੰ ਖੋਲ੍ਹ ਕੇ ਨਹੀਂ ਦਿਖਾ ਸਕਦਾ, ਪਰ ਇਹ ਕਿ ਤੁਹਾਨੂੰ ਮੈਂ ਜਿੰਨੀ ਕੁ ਜਾਣਕਾਰੀ ਦੇ ਸਕਦਾ ਇਹਨਾਂ ਬਾਰੇ ਉਹ ਮੈਂ ਤੁਹਾਨੂੰ ਸਾਰੀ ਡਿਟੇਲ ਜਿਹੜੀ ਉਹ ਦੇਈ ਜਾਣ ਡਿਆ। ਤੇ ਇਹ ਪ੍ਰਿੰਟ ਤੁਸੀਂ ਵੇਖ ਸਕਦੇ ਜੇ, ਪ੍ਰਿੰਟ ਬਾਕਮਾਲ ਨੇ। ਰੇਟ ਇਹਨਾਂ ਦਾ ਜਿਹੜਾ ਆ ਉਹ ਪੰਜ ਸੌ ਪੰਜਾਹ ਰੁਪਏ ਆ, ਸ਼ਿਪਿੰਗ ਜਿਹੜੀ ਆ ਉਹ ਫ੍ਰੀ ਆ ਆਲ ਓਵਰ ਇੰਡੀਆ ਦੇ ਵਿੱਚ। ਲਓ ਜੀ, ਅੱਗੇ ਆ ਗਿਆ ਬਲੈਕ ਤੇ ਬਲੈਕ ਦੇ ਨਾਲ ਆ ਗਿਆ ਜੇ ਬਹੁਤ ਪਿਆਰਾ ਜਿਹਾ ਰੈੱਡ ਜਿਹਾ ਸ਼ੇਡ, ਰੈੱਡ ਵੀ ਨਹੀਂ ਗਾਜਰੀ ਜਿਹੀ ਸ਼ੇਡ ਆ, ਬਹੁਤ ਪਿਆਰੀ ਜੀ, ਨਾਲ ਗ੍ਰੀਨ ਦਾ ਟੱਚ ਆ। ਤੇ ਇੱਕ ਚੀਜ਼ ਦੀ ਮੈਂ ਤੁਹਾਨੂੰ ਜਿਹੜੀ ਕਨਫਿਊਜ਼ਨ ਆ ਜਿਹੜੀ ਮੈਂ ਉਹ ਕਲੀਅਰ ਕਰ ਦੂੰਗਾ, ਹੁਣ ਵੀ ਮੈਂ ਵੀਡੀਓ 'ਚ ਵੀ ਦੱਸ ਦਿੰਦਾ, ਉਹ ਇਹ ਹੈ ਕਿ ਇਦਾਂ ਦੇ ਪ੍ਰਿੰਟ ਸੇਮ ਆਪਣੇ ਜਿਹੜੇ ਜੇ ਉਹ ਜੋਰਜੱਟ ਦੇ ਵਿੱਚ ਵੀ ਹੈਗੇ ਜੇ। ਇਹਦਾ ਰੇਟ ਹੈਗਾ ਜੇ ਪੰਜ ਸੌ ਪੰਜਾਹ ਰੁਪਈਏ, ਉਹਨਾਂ ਦਾ ਰੇਟ ਹੈਗਾ ਜੇ ਛੇ ਸੌ ਪੰਜਾਹ ਰੁਪਈਏ। ਤੇ ਤੁਸੀਂ ਪਲੀਜ਼ ਕਨਫਿਊਜ਼ ਨਾ ਹੋਇਓ, ਵੈਸੇ ਤਾਂ ਮੈਂ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੁੰਦਾ ਆ ਕਿ ਕਾਟਨ ਆ ਕਿ ਜਾਂ ਜੋਰਜੱਟ ਆ, ਉਹ ਚੀਜ਼ ਦਾ ਵੀ ਖਿਆਲ ਰੱਖ ਲਿਆ ਕਰੋ ਥੱਲੇ। ਤੇ ਇਹ ਤੁਸੀਂ ਲੈ ਸਕਦੇ ਜੇ ਆਪਣੇ ਕੋਲ ਸੋਹਣਾ ਜਿਹਾ ਸੂਟ, ਰੇਟ ਦੇਵਾਂਗੇ ਸਿਰਫ ਇਹਦਾ ਤੁਹਾਨੂੰ ਆਪਾਂ ਪੰਜ ਸੌ ਪੰਜਾਹ ਰੁਪਈਏ, ਕਾਟਨ ਦੇ ਵਿੱਚ ਆ, ਬੀਬਾ ਕਾਟਨ ਦਾ ਪ੍ਰਿੰਟ। ਆ ਲਓ ਜੀ, ਆ ਵੀ ਚੈੱਕ ਕਰੋ ਪ੍ਰਿੰਟ ਜਿਹੜੀ, ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ। ਇਹ ਹੈਗਾ ਜੇ ਕੈਮਰਿਕ ਕਾਟਨ ਦੇ ਉੱਤੇ। ਇਹ ਵੀ ਸਾਢੇ ਤਿੰਨ ਮੀਟਰ ਦੀ ਕੱਟ, ਕੱਟ ਜਿੰਨੇ ਵੀ ਆ ਨਾ ਸੂਟਾਂ ਦੀ ਸਾਰੀ ਸਾਢੇ ਤਿੰਨ ਮੀਟਰ ਦੀ ਜੇ। ਤੇ ਇਹ ਕੈਮਰਿਕ ਕਾਟਨ ਦਾ ਪ੍ਰਿੰਟ ਜੇ, ਬਹੁਤ ਸੋਹਣਾ ਤੇ ਬਹੁਤ ਸ਼ਾਨਦਾਰ ਪ੍ਰਿੰਟ ਜੇ। ਆ ਲਓ ਚੈੱਕ ਕਰ ਲਓ ਇਹ ਵੀ ਪ੍ਰਿੰਟ ਤੁਸੀਂ। ਤੇ ਇਹ ਵੀ ਬਹੁਤ ਜ਼ਿਆਦਾ ਪਿਆਰੀ ਕੁਆਲਿਟੀ ਇਹਦੀ ਵੀ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਪੰਜ ਸੌ ਪੰਜਾਹ ਰੁਪਈਆਂ 'ਚ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਹੈ ਇਹਦੇ ਉੱਤੇ ਵੀ। ਸ਼ਿਪਿੰਗ ਸਾਡੀ ਜਿਹੜੀ ਆਲ ਓਵਰ ਇੰਡੀਆ 'ਚ ਫ੍ਰੀ ਆ। ਤੇ ਤੁਸੀਂ ਜਲਦੀ ਜਲਦੀ ਬੁੱਕ ਕਰੋ ਇਹਨਾਂ ਸੂਟਾਂ ਨੂੰ।
ਆ ਲਓ ਜੀ, ਆ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਵੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸ਼ਾਈਨ ਹੈ ਪ੍ਰਿੰਟ ਦੀ ਤੇ ਗ੍ਰੇਸ ਬਹੁਤ ਜ਼ਿਆਦਾ ਇਹਦੀ। ਤੇ ਇਹਦਾ ਰੇਟ ਤੁਹਾਨੂੰ ਪਤਾ ਹੀ ਆ, ਉਹੀ ਸੇਮ ਹੀ, ਰੇਂਜ ਵੀ ਸੇਮ। ਤੇ ਪ੍ਰਿੰਟ ਦੱਸੋ ਮੈਨੂੰ ਤੁਸੀਂ, ਬਸ ਕਮੈਂਟ ਮੈਸੇਜ ਕਰਕੇ ਆਪਣੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡਾ ਸਟਾਕ ਜਿਹੜਾ ਕਿਵੇਂ ਦਾ ਲੱਗਦਾ, ਵੀਡੀਓ ਕਿਵੇਂ ਦੀਆਂ ਲੱਗਦੀਆਂ, ਸੂਟ ਸਾਡੇ ਜਿਹੜੇ ਆ ਉਹ ਕਿਵੇਂ ਦੇ ਲੱਗਦੇ ਆ। ਤੇ ਇਹ ਜ਼ਰੂਰ ਮੈਨੂੰ ਮੈਸੇਜ ਕਾਲ ਜ਼ਰੂਰ ਕਰਕੇ ਦੱਸਿਆ ਕਰੋ ਜੀ। ਤੇ ਬਾਕੀ ਸਪੋਰਟ ਕਰਦੇ ਰਿਹਾ ਕਰੋ, ਅਸੀਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਜਿਹੜੇ ਉਹ ਲੈ ਕੇ ਆਉਂਦੇ ਰਹਿਣਾ। ਤੇ ਇਹ ਵੀਡੀਓ ਆਪਾਂ ਹੋਰ ਅਜੇ ਅੱਗੇ ਚੱਲਣੀ ਆ, ਇੱਥੇ ਖਤਮ ਨਹੀਂ ਆ, ਇਹ ਤਾਂ ਜਸਟ ਮੈਂ ਤੁਹਾਡੇ ਨਾਲ ਗੱਲਾਂ ਕਰਨ ਡਿਆ। ਤੇ ਅੱਗੇ ਤੁਹਾਨੂੰ ਆਪਾਂ ਬਹੁਤ ਸੋਹਣੇ ਸੋਹਣੇ ਸੂਟ ਹੋਰ ਵੀ ਦਿਖਾਉਣੇ ਆ, ਜੁੜੇ ਰਹੋ ਵੀਡੀਓ 'ਚ ਬਸ ਤੁਸੀਂ। ਆਹ ਲਓ ਜੀ, ਆਹ ਵੀ ਕਰ ਲਓ ਚੈੱਕ, ਇਹ ਵੀ ਬੜਾ ਹੀ ਪਿਆਰਾ ਜਿਹਾ ਪ੍ਰਿੰਟ ਜਿਹਦੇ, ਬਹੁਤ ਹੀ ਸ਼ਾਨਦਾਰ ਪ੍ਰਿੰਟ ਜੇ। ਇਹਦੀ ਕੀ ਰੇਂਜ ਹੈ ਤੇ ਕੀ ਰੇਟ ਆ ਇਹ ਵੀ ਤੁਹਾਨੂੰ ਮੈਂ ਸਾਰਾ ਦੱਸ ਦਿੰਦਾ। ਪੰਜ ਸੌ ਪੰਜਾਹ ਦਾ ਸੂਟ ਜੇ, ਸਾਢੇ ਤਿੰਨ ਮੀਟਰ ਦੀ ਕੱਟ ਜੇ, ਬਰ ਵੱਡਾ ਜੇ। ਤੇ ਪ੍ਰਿੰਟ ਜਿਹੜਾ ਜੇ ਉਹ ਤੁਸੀਂ ਵੇਖ ਸਕਦੇ ਜੇ ਕਿੰਨਾ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਜੇ। ਇਹਦੇ ਵਿੱਚ ਤੁਹਾਨੂੰ ਕੋਈ ਦੁਪੱਟੇ ਦੀ ਪ੍ਰੋਬਲਮ ਵੀ ਕੋਈ ਨਹੀਂ ਗੀ, ਕੋਈ ਵੀ ਕਲਰ ਦਾ ਇੱਕ ਦੁਪੱਟਾ ਜਿਹੜਾ ਤੁਸੀਂ ਮਰਜ਼ੀ ਲੈ ਸਕਦੇ ਜੇ ਇਹਦੇ ਨਾਲ। ਤੇ ਇਹ ਤੁਸੀਂ ਇਹਦੇ ਕੋਟ ਸੈੱਟ ਵੀ ਬਣਾ ਸਕਦੇ ਜੇ, ਸੂਟ ਬਣਾ ਲਓ, ਫਰੋਕ ਬਣਾ ਲਓ, ਡਰੈਸ ਬਣਾ ਲਓ, ਜਿੱਦਾਂ ਮਰਜ਼ੀ ਇਹਨੂੰ ਤੁਸੀਂ ਰੈਡੀ ਕਰ ਲਓ। ਚਾਹੇ ਇਹਦੇ ਉੱਪਰ ਲੈਸਾਂ ਲੂਸਾਂ ਦਾ ਵਰਕ ਕਰਾ ਕੇ ਪੂਰਾ ਘੈਂਟ ਜਿਹਾ ਬਣਾ ਲਓ ਇਹਨੂੰ। ਤੇ ਇਹ ਫਿਰ ਆ ਗਿਆ ਆਪਣੇ ਕੋਲ ਬੀਬਾ ਕਾਟਨ ਦੇ ਵਿੱਚ ਪ੍ਰਿੰਟ, ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ। ਤੇ ਇਹ ਵੀ ਸਟੱਫ ਜਿਹੜਾ ਮੈਂ ਤੁਹਾਨੂੰ ਹਰ ਵਾਰੀ ਦੱਸਦਾ ਹੁੰਦਾ ਕਿ ਬਹੁਤ ਹੀ ਸੋਹਣੀ ਕੁਆਲਿਟੀ ਆ। ਤੇ ਬਾਕੀ ਕਾਟਨ ਜਿਹੜੀ ਆ ਇਹ ਹੈਗੀ ਜੇ ਬੀਬਾ ਕਾਟਨ, ਤੇ ਵਿੱਚ ਸੂਟ ਜਿਹੜੇ ਹੈਗੇ ਕੈਮਰਿਕ ਕਾਟਨ ਦੇ ਸੀਗੇ, ਮੈਂ ਵੀਡੀਓ 'ਚ ਦੱਸ ਵੀ ਦਿੱਤਾ, ਤੇ ਤੁਸੀਂ ਵੀਡੀਓ ਨੂੰ ਸੁਣ ਵੀ ਲਿਓ ਪਲੀਜ਼। ਤੇ ਇਹ ਸੋਹਣਾ ਜਿਹਾ ਸੂਟ ਜਿਹੜਾ ਜੇ ਇਹ ਵੀ ਆ ਵੇਖਿਓ, ਆ ਸ਼ਾਨਦਾਰ ਜਿਹਾ ਪ੍ਰਿੰਟ ਜੇ ਇਹਦਾ, ਤੇ ਜਾਨਦਾਰ ਜਿਹਾ ਸੂਟ ਜੇ, ਸ਼ਾਨਦਾਰ ਪ੍ਰਿੰਟ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਸ਼ੁਰੂ ਕਰਦੇ ਹਾਂ ਰਾਮਟੈਕਸ ਦੇ ਸੂਟ। ਰਾਮਟੈਕਸ ਦੇ ਆਏ ਜੇ ਮੈਚਿੰਗ ਦੇ ਵਿੱਚ ਆਪਣੇ ਕੋਲ, ਤੇ ਬੜੀ ਪਿਆਰੀ ਕੁਆਲਿਟੀ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਰੇਟ ਜਿਹੜਾ ਉਹਨਾਂ ਦਾ ਜੇ ਉਹ ਵੀ ਤੁਹਾਨੂੰ ਮੈਂ ਨਾਲ ਵੀਡੀਓ ਦੇ ਥੱਲੇ ਵੀ ਦੇ ਦੂੰਗਾ ਤੇ ਬੋਲ ਕੇ ਵੀ ਦੱਸ ਦਿੰਦਾ ਮੈਂ ਰੇਟ। ਉਹ ਗਿਆਰਾਂ ਸੌ ਪੰਜਾਹ ਰੁਪਈਆਂ ਦਾ ਸੂਟ ਜੇ ਜੀ, ਪਿਓਰ ਰਾਮਟੈਕਸ ਕਾਟਨ ਦੇ ਵਿੱਚ। ਤੇ ਆਜੋ ਉਹ ਵੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਇਹਦਾ ਰੇਟ ਹੈਗਾ ਜੇ ਸਿਰਫ ਪੰਜ ਸੌ ਤੇ ਪੰਜਾਹ ਰੁਪਈਏ। ਲਓ ਜੀ, ਇੱਥੋਂ ਕਰਦੇ ਹਾਂ ਸ਼ੁਰੂ ਆਪਾਂ। ਇਹ ਆ ਗਏ ਜੇ ਆਪਣੇ ਕੋਲ ਰਾਮਟੈਕਸ ਦੇ ਸੂਟ, ਤੇ ਇਹਨਾਂ ਦੀ ਕੁਆਲਿਟੀ ਜਿਹੜੀ ਹੈ ਨਾ ਉਹ ਤਾਂ ਬਹੁਤ ਹੀ ਪਿਆਰੀ ਆ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਇਹ ਆ ਗਈ ਜੇ ਇਹਦੇ ਨਾਲ ਬਾਟਮ ਕਰੀਮ ਸ਼ੇਡ ਦੀ, ਤੇ ਸ਼ਰਟ ਜਿਹੜੀ ਆ ਬੇਸ ਕਰੀਮ ਆ, ਬਾਕੀ ਉੱਪਰ ਲਾਈਟ ਪ੍ਰਿੰਟ ਆ। ਇਹ ਹੈਗਾ ਜੇ ਬਜ਼ੁਰਗਾਂ ਵਾਸਤੇ ਵੀ ਥੋੜ੍ਹਾ ਜਿਹਾ ਕੀ ਉਹਨਾਂ ਦੇ ਚਾਰਟ ਜਿਹੜਾ ਚੱਲ ਜੂਗਾ ਪ੍ਰਿੰਟ ਦੇ ਵਿੱਚ। ਬਾਟਮ ਦੀ ਕੱਟ ਜਿਹੜੀ ਢਾਈ ਮੀਟਰ ਦੀ ਜੇ ਤੇ ਸ਼ਰਟ ਦੀ ਵੀ ਢਾਈ ਮੀਟਰ ਦੀ ਜੇ। ਤੇ ਇਹ ਹੈਗਾ ਜੇ ਰਾਮਟੈਕਸ ਬ੍ਰਾਂਡ ਦੇ ਵਿੱਚ ਸੂਟ, ਤੇ ਰੇਟ ਹੈਗਾ ਜੇ ਇਹਦਾ ਗਿਆਰਾਂ ਸੌ ਤੇ ਪੰਜਾਹ ਰੁਪਈਏ ਬਿਨਾਂ ਦੁਪੱਟੇ ਤੋਂ ਜੇ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਜੋ ਅੱਗੇ ਤੁਹਾਨੂੰ ਮੈਂ ਹੋਰ ਦਿਖਾਉਣਾ ਸੂਟ, ਪ੍ਰਿੰਟ ਬਹੁਤ ਸ਼ਾਨਦਾਰ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ ਵੀ।
ਅਗਲਾ ਸੂਟ ਆ ਗਿਆ ਜੇ ਫਿਰ ਆਪਣੇ ਕੋਲ ਰਾਮਟੈਕਸ ਦੇ ਵਿੱਚ, ਤੇ ਪ੍ਰਿੰਟ ਇਹਦਾ ਜਿਹੜਾ ਜੇ ਬਹੁਤ ਹੀ ਜ਼ਿਆਦਾ ਕਮਾਲ ਦਾ ਜੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ। ਤੇ ਜਿੱਥੇ ਰਾਮਟੈਕਸ ਦਾ ਨਾਮ ਆ ਗਿਆ, ਉੱਥੇ ਆਪਾਂ ਨੂੰ ਬਾਕੀ ਚੀਜ਼ਾਂ ਦੱਸਣ ਦੀ ਲੋੜ ਨਹੀਂ ਪੈਂਦੀ। ਤੇ ਜਿਹੜੇ ਸਾਡੇ ਕਸਟਮਰ ਨੇ, ਜਿਹੜੇ ਚੰਗੀ ਚੀਜ਼ ਜ਼ਿਆਦਾ ਪਸੰਦ ਕਰਦੇ ਆ, ਥੋੜੀ ਉੱਚੀ ਰੇਂਜ ਪਸੰਦ ਕਰਦੇ ਆ, ਉਹਨਾਂ ਵਾਸਤੇ ਇਹ ਬਹੁਤ ਜ਼ਿਆਦਾ ਸੂਟ ਹੈ ਸੂਟ ਨੇ। ਤੇ ਆਪਣੇ ਕੋਲ ਜਿੱਦਾਂ ਹਰ ਇੱਕ ਤਰ੍ਹਾਂ ਦਾ ਕਸਟਮਰ ਆ, ਤੇ ਉਦਾਂ ਦੀ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਉਹ ਵੀ ਤੁਹਾਨੂੰ ਮਿਲ ਜੂਗੀ। ਤੇ ਜਿਹੜਾ ਪ੍ਰੀਮੀਅਮ ਕਸਟਮਰ ਹੈ ਸਾਡਾ, ਪ੍ਰੀਮੀਅਮ ਲਾਈਕ ਕਰਦੇ ਆ, ਉਹਨਾਂ ਵਾਸਤੇ ਇਹ ਸੂਟ ਨੇ। ਰੇਟ ਹੈਗਾ ਜੇ ਗਿਆਰਾਂ ਸੌ ਪੰਜਾਹ ਰੁਪਏ ਇਹਨਾਂ ਦਾ, ਤੇ ਸ਼ਿਪਿੰਗ ਜਿਹੜੀ ਹੈਗੀ ਜੇ ਉਹ ਫ੍ਰੀ ਜੇ। ਤੇ ਇਹ ਤੁਹਾਨੂੰ ਮਿਲੂਗਾ ਜੇ ਬਿਨਾਂ ਦੁਪੱਟੇ ਤੋਂ ਗਿਆਰਾਂ ਸੌ ਪੰਜਾਹ ਰੁਪਈਆਂ ਦੇ ਵਿੱਚ, ਪਿਓਰ ਰਾਮਟੈਕਸ ਬ੍ਰਾਂਡ ਦਾ ਸੂਟ ਜੇ ਤੇ ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਜੇ। ਆ ਲਓ ਜੀ, ਅਗਲੀ ਮੈਚਿੰਗ ਜਿਹੜੀ ਆ ਇਹ ਵੀ ਤੁਸੀਂ ਵੇਖੋ, ਇਹ ਵੀ ਹੈਗੀ ਜੇ ਸੇਮ ਉਹੀ ਪਿਓਰ ਰਾਮਟੈਕਸ ਬ੍ਰਾਂਡ ਦੇ suit, bottom plain, light lavender shade ਦੀ, ਬਹੁਤ ਜ਼ਿਆਦਾ ਸੋਹਣੀ ਸ਼ੇਡ ਜੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ। ਤੇ ਇਹ ਪ੍ਰਿੰਟ ਜਿਹੜੇ ਆ ਇਹ ਆਪਣੇ ਕੋ ਸ਼ਾਪ ਤੋਂ ਹੀ ਕਾਫੀ ਜ਼ਿਆਦਾ ਪ੍ਰਿੰਟ ਜਿਹੜੇ ਸੀਗੇ ਸੇਲ ਹੋ ਗਏ ਸੀ, ਤੇ ਇਹਨਾਂ ਦੀ ਵੀਡੀਓ ਜਿਹੜੀ ਸੀਗੀ ਪਾਈ ਨਹੀਂ ਗਈ ਆਪਣੇ ਕੋਲ ਪਹਿਲਾਂ। ਤੇ ਇਹ ਹੁਣ ਦੁਬਾਰੇ ਆਪਾਂ ਰਿਪੀਟ ਤੇ ਲਿਆ ਕੇ ਤੇ ਇਹਨਾਂ ਦੀ ਵੀਡੀਓ ਜਿਹੜੀ ਪੋਸਟ ਕੀਤੀ ਆ, ਕਿਉਂਕਿ ਬਹੁਤ ਸਾਰੇ ਕਸਟਮਰ ਜਿਹੜੇ ਸੀਗੇ ਉਹ ਮੈਨੂੰ ਮੈਸੇਜ ਕਰਦੇ ਸੀ WhatsApp ਦੇ ਉੱਪਰ ਵੀ ਸਾਨੂੰ ਰਾਮਟੈਕਸ ਬ੍ਰਾਂਡ ਦੇ ਵਿੱਚ ਸੂਟ ਦਿਓ। ਤੇ ਸੋ ਰਾਮਟੈਕਸ ਬ੍ਰਾਂਡ ਜਿਹੜਾ ਜੇ ਉਹ ਆ ਗਿਆ ਆਪਣੇ ਕੋਲ, ਚੈੱਕ ਕਰ ਲਓ। ਰੇਟ ਜਿਹੜਾ ਜੇ ਇਹਦਾ ਗਿਆਰਾਂ ਸੌ ਪੰਜਾਹ ਰੁਪਈਏ ਜੇ, ਤੇ ਸ਼ਿਪਿੰਗ ਜਿਹੜੀ ਜੇ ਉਹ ਹਮੇਸ਼ਾ ਦੀ ਤਰ੍ਹਾਂ ਫ੍ਰੀ ਜੇ। ਤੇ ਆਓ ਅਗਲਾ ਸੂਟ ਦਿਖਾਵਾਂ ਤੁਹਾਨੂੰ। ਉਹਦੇ ਵਿੱਚ ਦਾ ਸੇਮ ਨਾਲ ਦਾ ਪ੍ਰਿੰਟ ਆ ਗਿਆ ਜੇ, ਅੱਗੇ ਆ ਗਿਆ ਆਪਣੇ ਕੋਲ। ਇਹ ਹੈਗਾ ਜੇ ਲਾਈਟ ਲਵੈਂਡਰ, ਤੇ ਉਹ ਜਿਹੜਾ ਹੈਗਾ ਉਹ ਵੀ ਤੁਹਾਨੂੰ ਸੇਮ ਹੀ, ਉਹ ਵੀ ਲਵੈਂਡਰ ਸੀਗਾ, ਇਹ ਦੂਜਾ ਲਵੈਂਡਰ ਆ ਗਿਆ, ਬਲੂ ਬਲੂ ਟੋਨ ਦੇ ਵਿੱਚ ਆ ਗਿਆ ਇਹ, ਹਨਾ। ਤੇ ਆ ਰਿਹਾ ਇਹਦਾ ਬਹੁਤ ਸ਼ਾਨਦਾਰ ਪ੍ਰਿੰਟ ਤੇ ਬਹੁਤ ਸ਼ਾਨਦਾਰ ਸ਼ਰਟ, ਢਾਈ ਮੀਟਰ ਦੀ ਕੱਟ, ਬਾਟਮ ਵੀ ਸੇਮ ਢਾਈ ਮੀਟਰ ਦੀ ਕੱਟ। ਤੇ ਇਹ ਪ੍ਰਿੰਟ ਜਿਹੜਾ ਜੇ ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ। ਰੇਟ ਕੀ ਹੈ ਇਹਦਾ? ਗਿਆਰਾਂ ਸੌ ਪੰਜਾਹ ਰੁਪਈਏ ਸਿਰਫ, ਸ਼ਿਪਿੰਗ ਜਿਹੜੀ ਫ੍ਰੀ ਆ ਆਲ ਓਵਰ ਇੰਡੀਆ ਦੇ ਵਿੱਚ। ਤੇ ਆਓ ਤੁਹਾਨੂੰ ਅਗਲਾ ਪ੍ਰਿੰਟ ਜਿਹੜਾ ਮੈਂ ਉਹ ਵੀ ਚੈੱਕ ਕਰਾਉਣਾ, ਤੇ ਇਹਦੀ ਮੈਚਿੰਗ ਇੱਕ ਵਾਰੀ ਫੇਰ ਤੁਸੀਂ ਵੇਖ ਲਓ ਕਿੰਨੀ ਪਿਆਰੀ ਹੈ, ਕੰਟਰਾਸਟ ਕਿੰਨਾ ਪਿਆਰਾ ਇਹਦਾ। ਤੇ ਇਹ ਆ ਗਿਆ ਜੇ ਅੱਗੇ ਫਿਰ ਆਪਣੇ ਕੋਲ ਰਾਮਟੈਕਸ ਦੇ ਵਿੱਚ ਪਿਓਰ ਬ੍ਰਾਂਡ ਦਾ ਮਾਲ ਤੇ ਬ੍ਰਾਂਡ ਦੇ ਸੂਟ ਰਾਮਟੈਕਸ ਬ੍ਰਾਂਡ ਦੇ ਵਿੱਚ, ਤੇ ਕਲਰ ਕੰਟਰਾਸਟ ਕੰਬੀਨੇਸ਼ਨ ਜਿਹੜਾ ਇਹ ਤੁਸੀਂ ਚੈੱਕ ਕਰ ਲਓ। ਤੇ ਇਹ ਆਪਣੇ ਕੋਲ ਲਾਸਟ ਸੂਟ ਜੇ ਅੱਜ ਦੀ ਵੀਡੀਓ ਦਾ। ਤੇ ਇਹ ਹੈਗੇ ਜੇ ਆਪਣੇ ਕੋਲ ਸੂਟ ਜਿਹੜੇ ਆਪਾਂ ਤੁਹਾਨੂੰ ਦਿੱਤੇ ਆਲ ਓਵਰ ਕਾਟਨ ਦੇ, ਉਸ ਤੋਂ ਬਾਅਦ ਮੈਚਿੰਗ ਦਿੱਤੀ ਆ। ਮੈਚਿੰਗ ਦੇ ਸੂਟ ਜਿਹੜੇ ਸੀਗੇ ਉਹ ਸਿਰਫ ਰਾਮਟੈਕਸ ਬ੍ਰਾਂਡ ਦੇ ਵਿੱਚ ਹੀ, ਬਾਕੀ ਸਾਰੇ ਜਿਹੜੇ ਸੀਗੇ ਉਹ ਕੈਮਰਿਕ ਕਾਟਨ ਤੇ ਬੀਬਾ ਕਾਟਨ, ਦੋ ਕਾਟਨ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਦਿਖਾਈਆਂ ਆਪਾਂ ਵੀਡੀਓ ਦੇ ਵਿੱਚ। ਤੇ ਇਹ ਸੀਗੇ ਮੈਚਿੰਗ ਸੂਟ, ਤੇ ਮੈਚਿੰਗ ਇਹਦੀ ਜਿਹੜੀ ਆ ਸੋਹਣੀ ਜਿਹੀ ਮੈਚਿੰਗ ਤੁਸੀਂ ਵੇਖ ਸਕਦੇ ਜੇ। ਇਦਾਂ ਆਪਾਂ ਫੋਟੋਆਂ ਜਿਹੜੀਆਂ ਉਹ ਵੀ ਪੋਸਟ ਕੀਤੀਆਂ ਗਰੁੱਪ ਦੇ ਵਿੱਚ, ਇਦਾਂ ਕਰਕੇ ਪਾਈਆਂ ਸੀ। ਤੇ ਇਹ ਤੁਹਾਨੂੰ ਸਾਰੇ ਸੂਟ ਜਿਹੜੇ ਸੀਗੇ ਅੱਜ ਦੇ ਮਿਲ ਜਾਣਗੇ ਜੇ ਇਹ ਵਾਲੇ ਗਿਆਰਾਂ ਸੌ ਪੰਜਾਹ ਦੇ ਵਿੱਚ, ਤੇ ਪਹਿਲਾਂ ਜਿਹੜੇ ਆਪਾਂ ਪੋਸਟ ਕੀਤੇ ਸੀਗੇ ਪੰਜ ਸੌ ਪੰਜਾਹ ਦੇ ਵਿੱਚ, ਤੇ ਸ਼ਿਪਿੰਗ ਰਹੂਗੀ ਫ੍ਰੀ ਇਹਨਾਂ ਦੇ ਵਿੱਚ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸਟਾਕ ਤੇ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਮੈਂ ਥੋੜੀ ਜਿਹੀ ਇਦਾਂ ਹੀ ਬਣਾਈ ਆ, ਤੇ ਇਸ ਵੀਡੀਓ ਨੂੰ ਤੁਸੀਂ ਇਦਾਂ ਹੀ ਸਵੀਕਾਰ ਕਰ ਲਿਓ। ਤੇ ਬਾਏ ਬਾਏ, ਸਤਿ ਸ਼੍ਰੀ ਅਕਾਲ, ਸਭ ਦਾ ਧੰਨਵਾਦ। ਤੇ ਸਾਡੇ ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ ਜੀ, ਟੇਕ ਕੇਅਰ।